ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ GURSEWAK P B ਛਿਆਲੀ ਤੇ। ਇਹ ਮੇਰਾ ਨਵਾਂ ਚੈਨਲ ਹੈ ਜੀ, GURSEWAK P B ਛਿਆਲੀ, ਜੋ ਕਿ ਮੈਂ ਪੰਦਰਾਂ ਸਤੰਬਰ ਨੂੰ ਬਣਾਇਆ। ਪੰਦਰਾਂ ਸਤੰਬਰ ਨੂੰ ਬਣਾਇਆ ਤੇ ਅੱਜ ਤਰੀਕ ਹੈਗੀ ਆ ਦਸ ਅਕਤੂਬਰ। ਪਹਿਲਾ ਚੈਨਲ ਜਿਹੜਾ ਸੀ ਮੇਰਾ, ਉਹ ਮੈਂ ਮਤਲਬ ਦੋ ਸਾਲ ਪਹਿਲਾਂ ਹੀ ਬਣਾਇਆ ਸੀ ਤੇ ਮੈਂ ਕੋਈ ਖਾਸ ਨਹੀਂ ਸੀ ਚਲਾਉਂਦਾ ਉਹਨੂੰ, ਤੇ ਅਚਾਨਕ ਹੀ ਪਿੰਡ ਦੇ ਮੁੰਡੇ ਦੀ ਵੀਡੀਓ ਬਣਾਤੀ, ਉਹ ਥੋੜ੍ਹਾ ਜਿਹਾ ਬੁਰਜੀ ਹਿਲਾਉਂਦਾ ਪਿਆ ਸੀ, ਬਸ ਉਹਦੇ 'ਚ ਉਹਨੂੰ ਹੱਲਾਸ਼ੇਰੀ ਦੇ ਦਿੱਤੀ ਅਤੇ ਇਸ ਕਰਕੇ ਜਿਹੜਾ ਸੀ ਉਹ ਵੀਡੀਓ ਪਹਿਲਾਂ ਹਜ਼ਾਰ ਵਿਊ, ਫਿਰ ਦੋ ਹਜ਼ਾਰ ਵਿਊ, ਬੜੀ ਖੁਸ਼ੀ ਹੋਈ ਵੀ ਇਹਨੂੰ ਵਿਊ ਆਉਂਦਾ ਹੈ। ਅਤੇ ਹੌਲੀ ਹੌਲੀ ਕਰਦੇ ਕਰਦੇ ਉਹ ਵੀਡੀਓ ਜਿਹੜੀ ਸੀ ਇੱਕੀ ਮਿਲੀਅਨ ਤੱਕ ਚੱਲ ਗਈ। ਮੇਰੇ ਵਾਸਤੇ ਬੜੀ ਹੈਰਾਨੀ ਵਾਲੀ ਗੱਲ ਸੀ ਵੀ ਇੱਕੀ ਮਿਲੀਅਨ ਵੀਡੀਓ ਵੀ ਮੇਰੀ ਅਤੇ ਮੇਰੇ ਪਿੰਡ ਦੇ ਮੁੰਡੇ ਦੀ। ਉਹ ਮੇਰੇ ਪਹਿਲੇ ਚੈਨਲ ਦਾ ਨਾਂ ਸੀ GURSEWAK Ram Rauni, ਜਿਹਦੇ ਕਿ ਸਬਸਕ੍ਰਾਈਬਰ ਸੀ ਸੀ ਮੈਂ ਤਾਂ ਕਹਿ ਰਿਹਾ ਵੀ ਮੈਂ ਅੱਗੇ ਤੁਹਾਨੂੰ ਦੱਸਾਂਗਾ ਵੀ ਹੋਇਆ ਕੀ ਉਹਦੇ ਨਾਲ। ਛੱਤੀ ਕੇ ਸਬਸਕ੍ਰਾਈਬਰ ਸੀ ਉਹਦੇ, ਅਤੇ ਸਿਰਫ ਉਸ ਮੁੰਡੇ ਦੀ ਵੀਡੀਓ ਨੇ, ਸਾਡੇ ਪਿੰਡ ਦਾ ਮੁੰਡਾ ਸੀ, ਉਹਦੀ ਵੀਡੀਓ ਨੇ ਹੀ ਮੈਨੂੰ ਸੋਲਾਂ ਹਜ਼ਾਰ ਸਬਸਕ੍ਰਾਈਬਰ ਦਿੱਤਾ ਅਤੇ ਵਿਦਇਨ ਮੇਰੇ ਖਿਆਲ ਦੇ ਨਾਲ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ। ਮੇਰੇ ਵਾਸਤੇ ਮਤਲਬ ਬੜੀ ਵੱਡਾ ਥੋੜ੍ਹਾ ਟਾਈਮ ਆ ਤਿੰਨ ਚਾਰ ਮਹੀਨੇ, ਕਿ ਤਿੰਨਾਂ ਚੌਹਾਂ ਮਹੀਨਿਆਂ ਦੇ ਵਿੱਚ ਇੰਨੀ ਵੀਡੀਓ ਚੱਲ ਜਾਣੀ। ਅਤੇ ਫਿਰ ਮੈਂ ਇੱਕ ਹੋਰ ਵੀਡੀਓ ਪਾਈ, ਇਹ ਮਤਲਬ ਸ਼ੋਰਟ ਵੀਡੀਓ ਦੀ ਗੱਲ ਕਰਦਾ ਮੈਂ, ਸ਼ੋਰਟ ਵੀਡੀਓ ਹੀ ਇਹ। ਫਿਰ ਇੱਕ ਵੀਡੀਓ ਹੋਰ ਪਾਈ ਜਿਹੜੀ ਕਿ ਚਲੋ ਹੈਗੀ ਤੇ ਕਾਪੀਰਾਈਟ ਸੀ, ਕਿਸੇ ਦੀ ਬੱਚੇ ਦੀ ਵੀਡੀਓ ਸੀ, ਉਹਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਤਲਬ ਕਵੀਸ਼ਰੀ ਗਾਈ ਸੀ, ਕੁੜੀ ਗੁੜੀਆ ਸੀ, ਕੁੜੀ ਸੀ ਛੋਟੀ ਜੀ। ਮੈਂ ਤੁਹਾਨੂੰ ਦਿਖਾਉਣਾ ਵਾਂ ਵੀ ਉਹਦਾ ਵੀਡੀਓ ਕਿਹੜੀ ਸੀ। ਅਤੇ ਬਸ ਇੱਦਾਂ ਵੀਡੀਓ ਪਾ ਪਾ ਦਿੱਤੀਆਂ ਗਈਆਂ ਅਤੇ ਫਿਰ ਮੈਂ ਹਾਰਲੇ ਲੈ ਆਂਦਾ। ਫਿਰ ਗੁਰਪਾਲ ਸਿੰਘ ਜਾਂ ਪਾਲ ਸਿੰਘ ਸੀ ਮੇਰੇ ਖਿਆਲ ਨਾਲ, ਝਬਾਲ ਥਾਣੇ ਪੁਲਿਸ ਮੁਲਾਜ਼ਮ ਸੀ, ਉਹਨਾਂ ਭਾਜੀ ਨੇ ਮੈਨੂੰ ਗੱਗੋ ਵੇ ਘੇਰ ਲਿਆ ਅਤੇ ਮੈਨੂੰ ਆਂਹਦੇ ਤੈਨੂੰ ਕਹਿਣਾ ਕੁਛ ਨਹੀਂ ਆ, ਬਸ ਮੈਂ ਚਲਾ ਕੇ ਵੇਖਣਾ ਵਾ। ਅਤੇ ਹਾਰਲੇ ਫੋਰਟੀ ਏਟ ਸੀ ਮੇਰੇ ਕੋਲੇ ਅਤੇ ਉਹ ਭਾਜੀ ਨੇ ਚਲਾ ਕੇ ਵੇਖਿਆ ਅਤੇ ਮਤਲਬ ਚਲੋ ਉਹਨਾਂ ਨੂੰ ਨਜ਼ਾਰਾ ਆਇਆ। ਚੀਜ਼ ਮਸ਼ੀਨ ਹੀ ਬੜੀ ਵੱਡੀ ਸੀ, ਬਾਰਾਂ ਸੌ ਸੀ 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 ਉਹ, ਦੋ ਰਹਿ ਗਿਆ ਸੱਚ, ਬਾਰਾਂ ਸੌ ਦੋ, ਅਤੇ ਬਾਰਾਂ ਸੌ ਦੋ ਸੀ ਸੀ ਸੀ। ਅਤੇ ਉਹਨਾਂ ਦੀ ਭਾਜੀ ਦੀ ਵੀਡੀਓ ਨੂੰ ਹੀ ਮੇਰੇ ਖਿਆਲ ਦੇ ਨਾਲ, ਇੱਕ ਮਿੰਟ ਮੈਂ ਤੁਹਾਨੂੰ ਕੱਢ ਕੇ ਵਿਖਾਉਣਾ, ਮੈਂ ਕੋਈ ਝੂਠ ਬੋਲਣ ਵਾਲੀਆਂ ਗੱਲਾਂ ਨਹੀਂ ਕਰਨ ਦਿਆ। GURSEWAK Ram Rauni ਮੇਰਾ ਚੈਨਲ ਸੀ ਅਤੇ ਹਾਂਜੀ ਆ ਗਿਆ।
ਤੁਸੀਂ ਵੇਖ ਸਕਦੇ ਹੋ ਇਹਦੇ ਵਿੱਚ ਸਬਸਕ੍ਰਾਈਬਰ ਕਿੰਨੇ ਇਹਦੇ ਹੁਣ ਰਹਿ ਗਏ ਇਹਦੇ ਤੇਤੀ ਪੁਆਇੰਟ ਛੇ, ਮਤਲਬ ਉਹ ਘੱਟ ਗਏ ਜਦੋਂ ਰੀਚ ਹੀ ਘੱਟ ਗਈ ਉਹਦੀ ਚੈਨਲ ਦੀ। ਮੈਂ ਵੀਡੀਓ ਹੀ ਨਹੀਂ ਪਾਉਂਦਾ, ਅਤੇ ਨਾ ਪਾਉਣ ਦਾ ਕਾਰਨ ਕੀ ਸੀ ਵੀ ਇਹ ਚੈਨਲ ਜਿਹੜਾ ਵਾ ਮਤਲਬ ਬੰਦ ਕਰ ਦਿੱਤਾ ਗਿਆ। ਬੰਦ ਕਿਉਂ ਕੀਤਾ ਇਹਦੇ ਮੇਰੇ ਉਹ ਵੀ ਤੁਹਾਨੂੰ ਦੱਸਦਾ ਕਿਉਂ ਬੰਦ ਕੀਤਾ। ਮੇਰੇ ਟੋਟਲ ਇਹਦੇ ਵਿਊ ਸੀ ਮਤਲਬ ਇੱਕ ਸਾਲ ਦੇ ਵਿੱਚ ਵਿੱਚ ਮਤਲਬ ਬੱਤੀ ਕਰੋੜ ਸਤਾਸੀ ਲੱਖ ਐਵੇਂ ਕਰਕੇ, ਮਤਲਬ ਬੜੇ ਜ਼ਿਆਦਾ ਵਿਊ ਸੀ ਮੇਰੇ ਵਾਸਤੇ। ਅਤੇ ਚਲੋ ਬੰਦ ਹੋ ਗਿਆ, ਕੋਈ ਗੱਲ ਨਹੀਂ। ਮੈਂ ਸਾਰੀ ਲਿਖੀ ਸੀ ਡਿਟੇਲ ਵੀ ਕਿੱਦਾਂ ਕਿੱਦਾਂ ਇਹਦੇ ਵਿੱਚ ਸਬਸਕ੍ਰਾਈਬਰ ਵਧੇ ਕਿੱਦਾਂ, ਚਲੋ ਕੋਈ ਨਾ, ਅਫਸੋਸ ਹੁੰਦਾ ਇਹ ਵੀ ਚਲੋ ਮਿਹਨਤ ਕੀਤੀ ਹੁੰਦੀ ਬੰਦੇ ਨੇ। ਸੋ ਇਹਦੀ ਜਿਹੜੀ ਸ਼ੋਰਟ ਵੀਡੀਓ ਸੀ ਮੇਰੀ ਉਹ ਵਾਇਰਲ ਹੋਈ ਇੱਕ, ਇੱਥੇ ਨੈੱਟ ਹੀ ਨਹੀਂ ਚੱਲਣ ਦਿਆ। ਹਾਂ, ਇੱਕ ਸੀ ਆਹ ਵਾਲੇ ਪਿੰਡ ਦੇ ਮੁੰਡੇ ਦੀ ਵੀਡੀਓ ਸੀ, ਆਹ ਵਾਲੀ। ਇਹ ਵੀਡੀਓ ਨੂੰ ਵਿਊ ਹੋਇਆ ਇੱਕੀ ਮਿਲੀਅਨ, ਇੱਕੀ ਮਿਲੀਅਨ ਵਿਊ ਹੋਏ ਇਸ ਵੀਡੀਓ ਨੂੰ। ਅਤੇ ਜਿਹੜੇ ਮੈਂ ਪਾਲ ਸਿੰਘ ਜੀ ਦੀ ਗੱਲ ਕਰਦਾ ਵਾਂ, ਉਹਨਾਂ ਦੀ ਵੀਡੀਓ ਨੂੰ ਥ੍ਰੀ ਪੁਆਇੰਟ ਏਟ ਮਿਲੀਅਨ। ਫਿਰ ਉਸ ਤੋਂ ਬਾਅਦ ਹੋਰ ਵੀਡੀਓ ਆ, ਮੈਂ ਸਾਰੇ ਆਪਣਾ ਮਤਲਬ ਸਾਈਡ 'ਤੇ ਵੀਡੀਓ ਲਾ ਕੇ ਉਹਦੇ 'ਚ ਦਿਖਾਊਂਗਾ ਵੀ ਕਿੰਨੇ ਕਿੰਨੇ ਵਿਊ ਆ ਅਤੇ ਕਿੰਨਾ ਚੈਨਲ ਵਧੀਆ ਚੱਲਿਆ ਸੀ। ਫਿਰ ਕਿਸੇ ਵੀਡੀਓ ਨੂੰ ਦੋ ਪੁਆਇੰਟ ਤਿੰਨ ਮਿਲੀਅਨ, ਫਿਰ ਵਨ ਪੁਆਇੰਟ ਵਨ ਮਿਲੀਅਨ, ਫਿਰ ਇੱਕ ਮਿਲੀਅਨ, ਸਾ ਮਤਲਬ ਸੱਤ ਲੱਖ, ਅੱਠ ਲੱਖ, ਇੱਦਾਂ ਕਰ ਕਰਕੇ ਸਾਰੇ ਵਿਊ ਸੀ ਇਸ ਚੈਨਲ 'ਤੇ। ਫਿਰ ਇੱਕ ਵੀਡੀਓ ਸੀ ਮੇਰੀ ਜਿਹਨੇ ਕਿ ਮੇਰਾ ਵਾਚ ਟਾਈਮ ਵਧਾਇਆ, ਉਹ 'ਤੇ ਵਿਊ ਸੀ ਇੱਕ ਲੱਖ ਪਚਾਨਵੇਂ ਹਜ਼ਾਰ। ਆਹ ਵੀਡੀਓ ਸੀ ਉਹ ਬੱਚੀ ਦੀ, ਅਤੇ ਹੈਗੀ ਕਿਸੇ ਦੀ ਸੀ, ਮੈਂ ਨਹੀਂ ਸੀ ਬਣਾਈ ਇਹ ਵੀਡੀਓ। ਅਤੇ ਇਹਨੇ ਮੇਰਾ ਚੈਨਲ ਮੋਨੋਟਾਈਜ਼ ਕੀਤਾ, ਮਤਲਬ ਵਾਚ ਟਾਈਮ ਇਹਨੇ ਵਧਾਇਆ, ਇੱਕ ਲੱਖ ਪਚਾਨਵੇਂ ਹਜ਼ਾਰ ਇਹ 'ਤੇ ਵਿਊ ਆਏ। ਅਤੇ ਇਸ ਵੀਡੀਓ ਤੋਂ ਮੈਨੂੰ ਪਚਵੰਜਾ ਡਾਲਰ ਬਣੇ ਸੀ। ਮਤਲਬ ਚੱਲੀ ਪਹਿਲਾਂ ਦੀ ਸੀ, ਮੋਨੋਟਾਈਜ਼ ਹੋਣ ਤੋਂ ਬਾਅਦ ਵਿੱਚ ਮਤਲਬ ਜਿਹੜਾ ਮੈਨੂੰ ਡਾਲਰ ਇਹਦੇ ਬਣੇ ਸੀ। ਅਤੇ ਜਿਹੜੀ ਉਹ ਮੇਰੀ ਇੱਕੀ ਮਿਲੀਅਨ ਵਾਲੀ ਵੀਡੀਓ ਸੀ, ਉਹ 'ਤੇ ਵੀ ਡਾਲਰ ਮੈਨੂੰ ਕਾਫੀ ਬਣੇ ਸੀ। ਅਤੇ ਮਤਲਬ ਓਵਰਆਲ ਮੇਰੀ ਪੇਮੈਂਟ ਆਉਣ ਵਾਲੀ ਸੀ। ਅਤੇ ਇੱਕ ਮੈਂ ਗਲਤੀ ਨਹੀਂ ਕਹੂੰਗਾ ਵੀ ਮੇਰੀ ਗਲਤੀ ਆ। ਫਿਰ ਮੈਂ ਮੇਲਾ ਵੇਖਣ ਗਿਆ ਸੀ, ਸਾਡੇ ਲਾਗੇ ਮੇਲਾ ਸੀ ਪੱਧਰੀ ਭੰਬਰਾਂ ਸਾਹਿਬ, ਅਤੇ ਉੱਥੇ ਮੇਲੇ ਵਿੱਚ ਮੈਂ ਵੇਖਿਆ ਕਿ ਜਥਾ ਲੱਗਾ ਸੀ ਲਾਂਡਰਾ ਵਾਲਿਆਂ ਦਾ ਜਥਾ। ਅਤੇ ਉਹ ਭਾਈ ਸਾਹਿਬ ਨੇ ਲਾਂਡਰਾ ਵਾਲਿਆਂ ਦੇ ਜਥਾ ਨੇ ਨਾ ਇੱਕ ਕਵੀਸ਼ਰੀ ਗਾਈ ਉਹਨਾਂ ਨੇ, ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ। ਬਸ ਇਸ ਆਧਾਰ 'ਤੇ ਕਵੀਸ਼ਰੀ ਸੀ। ਅਤੇ ਮੈਨੂੰ ਲੱਗਦਾ ਵੀ ਅਸੀਂ ਡਰਾਉਂਦੇ ਨਹੀਂ, ਪਰ ਸਾਡੇ ਤੋਂ ਡਰ ਜਾਂਦੇ ਆ ਇਹ ਜਿਹੜੇ ਹੈਗੇ ਆ ਉੱਪਰ ਬੈਠੇ ਸਾਰੇ।
ਗੁਰੂ ਸਾਹਿਬ ਨੇ ਕਰ ਕਿਹਾ ਸਾਨੂੰ ਕਿ ਮਾੜੇ 'ਤੇ ਜ਼ੁਲਮ ਨਹੀਂ ਕਰਨਾ ਅਤੇ ਜ਼ੁਲਮ ਹੁੰਦਾ ਵੀ ਨਹੀਂ ਵੇਖਣਾ ਅਤੇ ਜ਼ੁਲਮ ਸਹਿਣਾ ਵੀ ਨਹੀਂ ਭਾਵ ਆ। ਅਤੇ ਇਹਦੇ 'ਚ ਕੋਈ ਜੁਰਮ ਵਾਲੀ ਤਾਂ ਗੱਲ ਵੀ ਨਹੀਂ ਸੀ। ਅਤੇ ਕਵੀਸ਼ਰੀ ਗਾਈ ਸੀ ਅਤੇ ਉਹ ਬਸ ਉਸ ਕਵੀਸ਼ਰੀ ਨੂੰ ਉਹਨਾਂ ਨੇ ਲੈ ਕੇ ਮਤਲਬ ਕੋਈ ਪੋਲਿਸੀ ਲਾਈ ਸੀ ਉਹਨਾਂ ਨੇ, ਮੈਨੂੰ ਯਾਦ ਨਹੀਂ ਹੁਣ ਚੰਗੀ ਤਰ੍ਹਾਂ, ਮਤਲਬ ਤਿੰਨ ਚਾਰ ਮਹੀਨੇ ਹੋ ਗਏ ਬੰਦ ਹੋਏ ਨੂੰ ਅਤੇ ਮੇਰਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਕਿ ਮੈਂ ਇਸ ਆਧਾਰ 'ਤੇ ਵੀਡੀਓ ਬਣਾਵਾਂ। ਅਤੇ ਉਹ ਮੈਂ ਵੀਡੀਓ ਅੱਜ ਮੇਰਾ ਟਾਈਮ ਲੱਗਾ ਅਤੇ ਮੈਂ ਚਲੋ ਵੀਡੀਓ ਬਣਾ ਲਈਏ। ਅਤੇ ਫਿਰ ਉਹੀ ਗੱਲ ਕਰਦਾ ਵੀ ਅਸੀਂ ਡਰਾਉਂਦੇ ਨਹੀਂ ਪਰ ਸਾਡੇ ਤੋਂ ਡਰ ਜਾਂਦੇ ਆ ਇਹ। ਅਤੇ ਉਹਨਾਂ ਨੇ ਮਤਲਬ ਉਸ ਕੰਡੀਸ਼ਨ ਨੂੰ ਲੈ ਕੇ ਵੀ ਇਹ ਵੀ ਥੋੜ੍ਹਾ ਟੇਢੇ ਚੱਲਦੇ ਜਾਂ ਉਹ ਉਹਨਾਂ ਦੇ ਮੁਤਾਬਿਕ ਵੀ ਇਹ ਥੋੜ੍ਹਾ ਹਾਰਮਫੁੱਲ ਹੈ ਸਾਡੇ ਵਾਸਤੇ, ਅਤੇ ਤਾਂ ਕਰਕੇ ਉਹਨਾਂ ਨੇ ਇਹ ਚੈਨਲ ਬੰਦ ਕਰ ਦਿੱਤਾ। ਮੇਰਾ ਇਕੱਲੇ ਦਾ ਚੈਨਲ ਨਹੀਂ ਬੰਦ ਕੀਤਾ, ਮੇਰੇ ਮਾਮਾ ਜੀ ਦਾ ਚੈਨਲ ਸੀ ਤਸਵੀਰੇ ਪੰਜਾਬ, ਉਹ ਵੀ ਬੰਦ ਕੀਤਾ ਉਹਨਾਂ ਨੇ। ਫਿਰ ਉਹਨਾਂ ਨੇ ਦੁਬਾਰਾ ਬਣਾਇਆ ਇਸੇ ਨਾਮ ਤੋਂ, ਥੋੜ੍ਹਾ ਇੱਕ ਅੱਧਾ ਪੁਆਇੰਟ ਚੇਂਜ ਕਰਕੇ। ਫਿਰ ਆਪਣਾ ਇੱਕ ਸੱਜਣ ਆ ਮੂਸੇ ਪਿੰਡ, ਉਹਦਾ ਹੀ ਚੈਨਲ, ਉਹ ਵੀ ਅਜੇ ਦਸ ਕੁ ਦਿਨ ਹੋਏ ਬੰਦ ਹੋਏ ਨੂੰ, ਸਤੰਬਰ 'ਚ ਹੀ ਬੰਦ ਹੋਇਆ। ਅਤੇ ਉਹ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਚੈਨਲ ਦਾ ਕੀ ਨਾਂ ਸੀ। ਇੱਕ ਤਸਵੀਰੇ ਪੰਜਾਬ ਸੀ ਅਤੇ ਇੱਕ ਸੀ ਉਹਨਾਂ ਦਾ ਚੈਨਲ ਨਿਰਬਾਨ ਟੀ ਵੀ। ਅੱਜ ਮੇਰੇ ਖਿਆਲ ਨਾਲ ਨਿਰਬਾਨ ਟੀ ਵੀ ਵੀ ਉਹਦਾ ਬੰਦ ਕਰ ਦਿੱਤਾ ਗਿਆ। ਅਤੇ ਇਹਨਾਂ ਗੱਲਾਂ ਤੋਂ ਪਤਾ ਨਹੀਂ ਕੀ ਇਹਨਾਂ ਨੂੰ ਹੁੰਦਾ, ਇਹਨਾਂ ਨੂੰ ਸਰਕਾਰਾਂ ਨੂੰ, ਜਾਂ ਇਹਨਾਂ ਦੀਆਂ ਕੀ ਪਾਲਿਸੀਆਂ ਚੱਲਦੀਆਂ ਰਹਿੰਦੀਆਂ ਵਾ। ਬਾਕੀ ਇਹਨਾਂ ਡਰਦੇ ਰਹਿਣਾ ਵਾ, ਇਹਨਾਂ ਦੀ ਫਿਤਰਤ ਆ। ਚਲੋ ਮੈਂ ਨਵਾਂ ਚੈਨਲ ਬਣਾਇਆ, ਬਸ ਮੈਂ ਇਹੀ ਦੱਸਣਾ ਚਾਹੁੰਦਾ ਸੀ। ਅਤੇ ਵੀਡੀਓ ਮੇਰੀਆਂ ਕੋਈ ਕਿਸੇ ਇੱਕ ਟੋਪਿਕ ਵੱਲ ਨੂੰ ਨਹੀਂ ਜਾਂਦੀਆਂ, ਮੈਂ ਕਦੇ ਉਹ ਬਣਾ ਤੀ, ਕਦੇ ਉਹ ਬਣਾ ਤੀ, ਜਾਂ ਵਲੋਗ ਬਣਾ ਲਿਆ, ਕੁਛ ਵੀ ਕਰ ਲਿਆ, ਬਸ ਇੱਦਾਂ ਕਰਕੇ ਵੀਡੀਓ ਮੈਂ ਪਾ ਦਿੰਦਾ। ਵੈਸੇ ਟਾਈਮ ਪਾਸ ਕਰੀਦਾ, ਚਿੱਲ ਕਰੀਦਾ ਵਾ। ਸੋ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ, ਸ਼ੇਅਰ ਕਰਿਓ। ਅਤੇ ਇਹਨਾਂ ਚੀਜ਼ਾਂ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਗੱਲਬਾਤ ਵੀ ਕਰਨੀ ਚਾਹੀਦੀ ਆ ਵੀ ਇਹ ਕਿਉਂ ਇੱਦਾਂ ਕਰਦੇ ਆ। ਬਾਕੀ ਗੱਦਾਰਾਂ ਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਵਿੱਚ ਰੋਲ ਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।